ਹਾਂਜੀ ਬਾਈ, ਕਿਵੇਂ ਹੋ? ਠੀਕ ਹੋ ਸਾਰੇ? ਅੱਛਾ ਬਾਈ, ਦੁੱਧ ਪੀਣ ਦੇ ਜਿਹੜੇ ਸ਼ੌਕੀਨ ਨੇ ਉਹਨਾਂ ਵਾਸਤੇ ਮੈਂ ਇਹ ਵੀਡੀਓ ਇੱਕ ਪਹਿਲਾਂ ਬਣਾਈ ਸੀ, ਫਿਰ ਉਸ ਤੋਂ ਬਾਅਦ ਬਣਾਈ ਤੇ ਇੱਕ ਹੋਰ ਦੁਬਾਰਾ ਬਣਾ ਰਿਹਾ। ਆਹ ਦੇਖੋ, ਮੱਝ ਸੁੱਤੀ ਪਈ ਆ ਨਾ। ਇਹ ਭਾਲੂ ਰੇਤਾ, ਕਈਆਂ ਲੋਕਾਂ ਨੂੰ ਰੇਤੇ ਦੀ ਕੁਆਲਿਟੀ ਬਾਰੇ ਵੀ ਨਹੀਂ ਪਤਾ ਇਹ ਭਾਲੂ ਰੇਤਾ ਕਿਹੜਾ ਹੁੰਦਾ, ਚਿਕਣੀ ਮਿੱਟੀ ਕਿਹੜੀ ਹੁੰਦੀ ਆ, ਕਾਲੀ ਮਿੱਟੀ ਕਿਹੜੀ ਹੁੰਦੀ ਆ। ਹੁਣ ਆਹ ਫਰਸ਼ ਹੈ, ਇਹ ਸਫਾਈ ਕੀਤੀ ਹੋਈ ਆ। ਜੇ ਸਾਰੀ ਰਾਤ ਮੱਝਾਂ ਫਰਸ਼ ਤੇ ਰਹਿਣਗੀਆਂ, ਇਹਨਾਂ ਦਾ ਮਨ ਕਿੰਨਾ ਦੁਖੀ ਹੋਊ। ਆਹ ਦੇਖੋ, ਇਹ ਭਾਲੂ ਰੇਤੇ ਤੇ ਸੁੱਤੀਆਂ ਪਈਆਂ ਨੇ। ਕੋਈ ਸੁੱਤੀ ਪਈ ਆ, ਕੋਈ ਜਗਾਲੀ ਕਰ ਰਹੀ ਆ, ਕੋਈ ਮਸਤ ਮਨ ਨਾਲ ਸੋਚ ਰਹੀ ਆ। ਜਿਹੜਾ ਆਪਾਂ ਇਹੋ ਜਿਹੇ ਪਸ਼ੂਆਂ ਦਾ ਦੁੱਧ ਪੀਵਾਂਗੇ ਨਾ, ਆਹ ਦੇਖੋ, ਚੈੱਕ ਕਰੋ ਸਹੀ ਤਰੀਕੇ ਨਾਲ, ਠੀਕ ਆ। ਮਤਲਬ ਇੱਕ ਆਪਦੀ ਮਸਤੀ ਦੇ ਵਿੱਚ ਪਸ਼ੂ ਸੁੱਤੇ ਪਿਆ। ਆਹ ਦੇਖੋ, ਇਹ ਵੀ ਸੁੱਤੀ ਪਈ ਆ। ਆਹ ਗਊ ਮਾਤਾ ਆਪਣੀ ਅੰਗਰੇਜ਼ੀ ਆ, ਦੇਸੀ ਨਹੀਂ ਹੈਗੀ, ਇਹਨੂੰ ਮੌਮ ਵੀ ਕਹਿ ਸਕਦੇ ਆ। ਪਰ ਮਿੱਤਰੋ, ਆਹ ਦੇਖੋ, ਆਹ ਮੱਝ ਕਿਸ ਤਰ੍ਹਾਂ ਲਿਟ ਰਹੀ ਆ। ਮੈਂ ਨਹੀਂ ਕਿਸੇ ਦੇ ਦੁੱਧ ਨੂੰ ਨਿੰਦ ਨਹੀਂ ਰਿਹਾ, ਆਪਦੇ ਦੁੱਧ ਨੂੰ ਸਲਾਹ ਨਹੀਂ ਰਿਹਾ, ਪਰ ਬਟ ਮੈਂ ਆਪਣੀ ਇੱਕ ਕੁਆਲਿਟੀ ਦਿਖਾ ਰਿਹਾ। ਇਹਦੇ ਰੇਟ ਦਾ ਵੀ ਫਰਕ ਹੋਊ, ਦੁੱਧ ਦੇ ਮਿਠਾਸ ਦਾ ਵੀ ਫਰਕ ਹੋਊ। ਜਿਹੜਾ ਆਪਣਾ ਦੁੱਧ ਇੱਕ ਹਫ਼ਤਾ ਪੀ ਗਿਆ, ਉਹਨੂੰ ਦੁਬਾਰੇ ਕਿਸੇ ਦਾ ਦੁੱਧ ਚੰਗਾ ਨਹੀਂ ਲੱਗਣਾ, ਠੀਕ ਆ। ਆਹ ਦੇਖੋ, ਮੈਂ ਪਹਿਲਾਂ ਵੀ ਦਿਖਾਇਆ ਸੀ, ਇਹ ਆਪਣੀ ਸਫਾਈ ਹੈ। ਇਹ ਜਿਹੜੇ ਜਿੱਥੇ ਸਵੇਰੇ ਪਸ਼ੂ ਬੰਨਣੇ ਆ। ਆਹ ਦੇਖੋ, ਦਾਣਾ, ਹਰੇ ਪੱਠੇ, ਅਚਾਰ ਤੇ ਫੀਡ ਆਪਣਾ ਬਾਈਕਾਟ ਆ। ਪਾਣੀ ਇਹਨਾਂ ਨੂੰ ਸਪੈਸ਼ਲ ਜਦੋਂ ਇਹਨਾਂ ਦਾ ਜੀ ਕਰੂ। ਮੈਂ ਪਹਿਲਾਂ ਵੀ ਕਿਹਾ ਸੀ ਵੀ ਜੈਸਾ ਖਾਏ ਤਨ ਤੇ ਵੈਸਾ ਹੋਵੇ ਮਨ, ਠੀਕ ਆ। ਇਹ ਇਹਨਾਂ ਦੇ ਦਿਨ ਦੇ ਪੱਖੇ ਬੰਦ ਨੇ ਹੁਣ ਫਿਲਹਾਲ। ਆਹ ਸਫਾਈ ਦੇਖੋ, ਇਹ ਇਹਨਾਂ ਦੇ ਬੱਚੇ ਆ, ਠੀਕ ਆ। ਵੀਡੀਓ ਫੇਰ ਦਿਖਾ ਰਿਹਾ ਪਸ਼ੂਆਂ ਦੀ, ਕਿਵੇਂ ਸੁੱਤੇ ਪਿਆ ਆਪਣੀ ਆਪਣੀ ਮਸਤੀ 'ਚ, ਠੀਕ ਆ। ਇਹ ਮੈਂ ਦੁੱਧ ਦੇਣਾ, ਠੀਕ ਆ। ਇਹਦਾ ਨੰਬਰ ਵੀ ਤੁਹਾਡੀ ਸਕਰੀਨ ਤੇ ਆ ਜਾਊਗਾ, ਪਰ ਬੰਦਾ ਫੋਨ ਉਹੀ ਕਰੇ ਜਿਹੜਾ ਕੋਈ ਦੁੱਧ ਪੀਣ ਦਾ ਸ਼ੌਕੀਨ ਆ। ਆਪਾਂ ਕੋਈ ਵਪਾਰ ਨਹੀਂ ਕਰਨਾ। ਆਹ ਬਾਲੂ ਰੇਤਾ ਸਪੈਸ਼ਲ ਇਹਨਾਂ ਵਾਸਤੇ। ਦੇਖੋ, ਜਿਹੜਾ ਬੰਦਾ ਇਹ ਦੁੱਧ ਪੀਊਗਾ, ਇਹਨਾਂ ਦੇ ਬੱਚੇ ਆ, ਇਹ ਹਰੇ ਪੱਠੇ ਆ। ਉਹ ਜਿਹੜਾ ਆਪਾਂ ਦਾਣਾ ਘਰ ਦਾ ਬਣਾਉਣੇ ਆ, ਉਹਦੇ ਵਾਸਤੇ ਸਟੋਰੇਜ ਪੁਆਇੰਟ ਆ। ਕੋਈ ਵੀ ਫੀਡ ਦਾ ਇਸਤੇਮਾਲ ਨਹੀਂ ਕਰਦੇ, ਅਚਾਰ ਦਾ ਨਹੀਂ ਕਰਦੇ, ਔਰ ਤੁਹਾਨੂੰ ਦੁੱਧ ਪੀ ਕੇ ਉਹਦੇ ਸਵਾਦ ਦਾ ਪਤਾ ਲੱਗੂ।
ਠੀਕ ਆ, ਦੇਖੋ ਮੱਝਾਂ ਕਿਵੇਂ ਆਰਾਮ ਫਰਮਾ ਰਹੀਆਂ ਨੇ, ਦੇਖੋ, ਠੀਕ ਆ, ਖਾਜ ਕਰ ਰਹੀਆਂ ਨੇ। ਔਰ ਦਰਖਤ ਨੇ ਇੱਥੇ ਨਿੰਮ, ਤੂਤ, ਬੇਰੀ, ਡੇਕਾਂ। ਤੇ ਆਹ ਦੇਖੋ ਚੰਦ ਦੀ ਰੋਸ਼ਨੀ, ਜਦੋਂ ਇਹਨਾਂ ਤੇ ਚੰਦ ਦੀ ਰੋਸ਼ਨੀ ਆਹ ਪਊਗੀ, ਇਹ ਦੁੱਧ ਪੀਓਗੇ, ਤੇ ਸੂਰਜ ਦੀ ਰੋਸ਼ਨੀ ਇਹਨਾਂ ਤੇ ਪਊਗੀ, ਇਹ ਦੁੱਧ ਪੀਓਗੇ। ਮੈਂ ਇਹ ਨਹੀਂ ਕਹਿੰਦਾ ਵੀ ਮੇਰਾ ਦੁੱਧ ਬਾਹਲਾ ਵਧੀਆ, ਮੈਂ ਇਹ ਕਹਿਣਾ ਵੀ ਮੇਰਾ ਇੱਕ ਵਾਰੀ ਨਾ ਤੁਸੀਂ ਅਚਨਚੇਤ ਵਿਜ਼ਿਟ ਕਰਕੇ ਦੇਖੋ, ਸ਼ਾਮ ਦੇ ਟਾਈਮ ਛੇ ਵਜੇ ਤੋਂ ਬਾਅਦ ਔਰ ਸਵੇਰੇ ਨੌ ਵਜੇ ਤੋਂ ਬਾਅਦ ਪਸ਼ੂ ਤੁਹਾਨੂੰ ਆਰਾਮ ਫਰਾਮੋਸ਼ ਦੇ ਵਿੱਚ ਸੁੱਤੇ ਮਿਲਣਗੇ। ਠੀਕ ਆ, ਜਗਾਲੀ ਕਰਦੇ ਮਿਲਣਗੇ। ਭਾਲੂ ਰੇਤਾ, ਸ਼ਾਇਦ ਕਈ ਬੰਦਿਆਂ ਨੂੰ ਭਾਲੂ ਰੇਤੇ ਦਾ ਨਹੀਂ ਪਤਾ ਹੋਣਾ। ਠੀਕ ਆ, ਸ਼ੌਕੀਨ ਬੰਦੇ ਆਪਾਂ ਨੂੰ ਫੋਨ ਕਰ ਲਿਓ, ਪਿੰਡ ਠੀਕਰੀ ਵਾਲਾ ਬਰਨਾਲੇ ਦੇ ਨਾਲ ਹੈ। ਜਿਹੜੇ ਬੰਦੇ ਨੂੰ ਦੁੱਧ ਚਾਹੀਦਾ, ਸਕਰੀਨ ਤੇ ਨੰਬਰ ਹੈ। ਬੀਅਰ ਆਪਣੀ ਵੀਡੀਓ ਸ਼ੇਅਰ ਕਰ ਦਿਓ। ਬੀਅਰ ਸੌਰੀ ਨਿਕਲ ਗਿਆ, ਮੱਝਾਂ ਕੋਈ ਵੀ ਬੀਅਰ ਨਹੀਂ ਪੀਂਦੀ, ਬੰਦੇ ਹੀ ਪੀਂਦੇ ਆ, ਇਨਸਾਨ। ਤੇ ਦੁੱਧ ਵਾਸਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।